ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ ਅਤੇ ਅੱਜ ਅਸੀਂ ਜਿਹੜੀ ਰਚਨਾ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਉਸ ਦਾ ਸਿਰਲੇਖ ਹੈ ਗੁਰੂ ਦਾ ਦਰ। ਸੋ ਆਓ ਛੋਟੀ ਜਿਹੀ ਰਚਨਾ ਆ, ਉਸ ਨੂੰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਇਹ ਰਚਨਾ ਵੀ ਤੁਹਾਨੂੰ ਪਹਿਲਾਂ ਦੀਆਂ ਰਚਨਾਵਾਂ ਦੀ ਤਰ੍ਹਾਂ ਵਧੀਆ ਲੱਗੇਗੀ। ਸੋ ਸਾਂਝੀ ਕਰਦੇ ਹਾਂ ਅੱਜ ਦੀ ਰਚਨਾ ਗੁਰੂ ਦਾ ਦਰ। ਤੇ ਜੇਕਰ ਅਜੇ ਤੱਕ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਕਿ ਜਦੋਂ ਵੀ ਆਪਾਂ ਕੋਈ ਨਵੀਂ ਵੀਡੀਓ ਅਪਡੇਟ ਕਰੀਏ ਤਾਂ ਤੁਹਾਨੂੰ ਉਸ ਦੇ ਬਾਰੇ ਅਪਡੇਟ ਮਿਲ ਜੇ। ਗੁਰੂ ਦੇ ਦਰ ਤੋਂ ਸਭ ਕੁਝ ਮਿਲਦਾ, ਪਰ ਸਾਨੂੰ ਮੰਗਣਾ ਆਉਂਦਾ ਨਹੀਂ। ਗੁਰੂ ਦੇ ਦਰ ਤੋਂ ਸਭ ਕੁਝ ਮਿਲਦਾ, ਪਰ ਸਾਨੂੰ ਮੰਗਣਾ ਆਉਂਦਾ ਨਹੀਂ। ਅਸੀਂ ਆਪਣੀਆਂ ਮੰਗਾਂ ਕਰਦੇ ਰਹਿੰਦੇ, ਜੋ ਗੁਰੂ ਦੇ ਮਨ ਨੂੰ ਭਾਉਂਦਾ ਨਹੀਂ। ਗੁਰੂ ਦੇ ਦਰ ਤੋਂ ਸਭ ਕੁਝ ਮਿਲਦਾ, ਪਰ ਸਾਨੂੰ ਮੰਗਣਾ ਆਉਂਦਾ ਨਹੀਂ। ਅਸੀਂ ਆਪਣੀਆਂ ਮੰਗਾਂ ਕਰਦੇ ਰਹਿੰਦੇ, ਜੋ ਗੁਰੂ ਦੇ ਮਨ ਨੂੰ ਭਾਉਂਦਾ ਨਹੀਂ। ਉਹ ਤਾਂ ਹਰ ਇੱਕ ਨੂੰ ਪਿਆਰ ਹੈ ਕਰਦਾ, ਨਫ਼ਰਤ ਕਿਸੇ ਨਾਲ ਪਾਉਂਦਾ ਨਹੀਂ। ਉਹ ਤਾਂ ਹਰ ਇੱਕ ਨੂੰ ਪਿਆਰ ਹੈ ਕਰਦਾ, ਨਫ਼ਰਤ ਕਿਸੇ ਨਾਲ ਪਾਉਂਦਾ ਨਹੀਂ। ਉਹਦੀ ਮਰਜ਼ੀ ਬਿਨ ਕੁਝ ਨਹੀਂ ਹੁੰਦਾ, ਉਹ ਨਹੀਂ ਹੁੰਦਾ ਜੋ ਉਹ ਚਾਹੁੰਦਾ ਨਹੀਂ। ਉਹ ਤਾਂ ਹਰ ਇੱਕ ਨੂੰ ਪਿਆਰ ਹੈ ਕਰਦਾ, ਨਫ਼ਰਤ ਕਿਸੇ ਨਾਲ ਪਾਉਂਦਾ ਨਹੀਂ। ਉਹਦੀ ਮਰਜ਼ੀ ਬਿਨ ਕੁਝ ਨਹੀਂ ਹੁੰਦਾ, ਉਹ ਨਹੀਂ ਹੁੰਦਾ ਜੋ ਉਹ ਚਾਹੁੰਦਾ ਨਹੀਂ। ਉਹਦੀ ਰਜ਼ਾ ਵਿੱਚ ਇਬਾਦਤ ਹੁੰਦੀ, ਕੋਈ ਮਰਜ਼ੀ ਨਾਲ ਉਹਦੇ ਦਰ ਆਉਂਦਾ ਨਹੀਂ। ਉਹਦੀ ਰਜ਼ਾ ਵਿੱਚ ਇਬਾਦਤ ਹੁੰਦੀ, ਕੋਈ ਮਰਜ਼ੀ ਨਾਲ ਉਹਦੇ ਦਰ ਆਉਂਦਾ ਨਹੀਂ। ਗੁਰੂ ਦੇ ਦਰ ਤੋਂ ਸਭ ਕੁਝ ਮਿਲਦਾ, ਪਰ ਸਾਨੂੰ ਮੰਗਣਾ ਆਉਂਦਾ ਨਹੀਂ। ਗੁਰੂ ਦੇ ਦਰ ਤੋਂ ਸਭ ਕੁਝ ਮਿਲਦਾ, ਪਰ ਸਾਨੂੰ ਮੰਗਣਾ ਆਉਂਦਾ ਨਹੀਂ, ਪਰ ਸਾਨੂੰ ਮੰਗਣਾ ਆਉਂਦਾ ਨਹੀਂ। ਸੋ ਦੋਸਤੋ, ਇਹ ਛੋਟੀ ਜਿਹੀ ਰਚਨਾ ਅੱਜ ਦੀ ਸੀਗੀ, ਤੁਹਾਡੇ ਨਾਲ ਸਾਂਝੀ ਕੀਤੀ। ਆਸ ਕਰਦਾ ਹਾਂ ਤੁਹਾਨੂੰ ਪਸੰਦ ਆਈ ਹੋਏਗੀ। ਸੋ ਮਿਲਦੇ ਹਾਂ ਜੀ ਉਦੋਂ ਤੱਕ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।